ਵਾਸਤੇ ਸੁਖਬੀਰ ਸਿੰਘ ਜੀ ਜਲੰਧਰ ਹਰਬਾਣੀ ਆਪ ਜੀ ਦੇ ਨਾਲ ਸਾਂਝੀ ਕਰਨਗੇ। ਉਹਨਾਂ ਤੋਂ ਬਾਅਦ ਪਰਮਿੰਦਰ ਸਿੰਘ ਤਿਆਰ ਰਹੇ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਅੱਜ ਅੱਸੂ ਮਹੀਨਾ ਚੜ੍ਹਿਆ ਹੈ। ਅੱਸੂ ਮਹੀਨੇ ਦੀ ਸੰਗਰਾਂਦ ਨੂੰ ਸਾਰੀ ਸੰਗਤ ਨੂੰ, ਸੱਚੇ ਪਾਤਸ਼ਾਹ ਨੂੰ ਬਹੁਤ ਬਹੁਤ ਵਧਾਈ ਹੋਵੇ, ਤਾਂ ਕਿ ਸੁੱਖ ਸੁੱਖਾਂ ਦਾ ਚੜ੍ਹਾਏ ਪਰਮਾਤਮਾ ਆਪਣੇ ਚਰਨਾਂ ਦੇ ਨਾਲ ਸਾਨੂੰ ਲਾ ਕੇ ਰੱਖੇ। ਸੋ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਨੇ ਸਾਨੂੰ ਸੱਚਾ ਮਾਰਗ ਦਿੱਤਾ ਤੇ ਸੱਚੇ ਮਾਰਗ ਤੇ ਹੀ ਚੱਲਣ ਵਾਸਤੇ ਸਾਨੂੰ ਸਤ ਧਰਮ ਦੇ ਅਸੂਲ ਵੀ ਦਿੱਤੇ। ਅਸੂਲ ਜੋ ਸਾਡਾ ਮਾਰਗ ਹੈ ਔਰ ਉਸ ਮਾਰਗ ਦੇ ਉੱਤੇ ਚੱਲ ਕੇ ਹੀ ਅਸੀਂ ਸੱਚਖੰਡ ਦੁਆਰੇ ਜਾਣਾ। ਜਿਵੇਂ ਪਹਿਲਾ ਅਸੂਲ ਸੱਚੇ ਪਾਤਸ਼ਾਹ ਨੇ ਲਿਖਾਇਆ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਦੂਜਾ ਅਸੂਲ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ। ਸੋ ਵੀਰ ਜੀਓ, ਸੱਚੇ ਪਾਤਸ਼ਾਹ ਨੇ ਜਿਹੜੇ ਅਸੂਲ ਲਿਖਾਏ ਆਪਾਂ ਨੂੰ, ਇਹ ਆਪਾਂ ਨੂੰ ਮੰਨ ਕੇ ਹੀ ਅੱਗੇ ਰਸਤਾ ਮਾਰਗ ਮਿਲੇਗਾ। ਆਓ ਮੈਂ ਹਰ ਬਾਣੀ ਸਾਂਝੀ ਕਰਦਾ ਤੁਹਾਡੇ ਨਾਲ। 12 ਚੇਤ ਸ਼ਹਿਨਸ਼ਾਹੀ, 12 ਚੇਤ 2018 ਬਿਕਰਮੀ, ਮੱਖਣ ਸਿੰਘ ਦੇ ਗ੍ਰਹਿ, ਪਿੰਡ ਜੌੜੇ, ਜ਼ਿਲ੍ਹਾ ਅੰਮ੍ਰਿਤਸਰ। ਇਹ 11 ਨੰਬਰ ਗ੍ਰੰਥੀ ਬਾਣੀ ਹੈ। ਨਿਰਗੁਣ ਨਿਰਵੈਰ ਅਜੂਨੀ ਰਹਿਤ, ਆਪੇ ਪੈ ਜੰਮ, ਮਾਤ ਪਿਤ ਨਾ ਕੋਇ ਬਣਾਇਂਦਾ। ਇਹ ਜੋ ਪਹਿਲਾ ਅਸੂਲ ਲਿਖਾਇਆ ਆਪਾਂ ਨੂੰ, ਉਹ ਕੌਣ ਹੈ? ਅਜੂਨੀ ਰਹਿਤ।
ਆਦਿ ਜੁਗਾਦਿ ਆਪਣਾ ਆਪੇ ਜਾਣੇ ਕੰਮ, ਕਰਤਾ ਪੁਰਖ ਆਪਣੀ ਕਾਰ ਕਰਾਏਂਦਾ। ਖੇਲ ਖੇਲੇ ਸ਼੍ਰੀ ਭਗਵਨ, ਭਗਵਨ ਆਪਣਾ ਵੇਸ ਵਟਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸੱਚਖੰਡ ਦੁਆਰੇ ਆਪੇ ਵੜ, ਸੱਚ ਸਿੰਘਾਸਨ ਸੋਭਾ ਪਾਏਂਦਾ। ਸਾਚਾ ਘਾੜਨਹਾਰ ਜੂ ਘੜ, ਆਪਣੀ ਦਇਆ ਕਮਾਈਆ। ਸਰਗੁਣ ਅੰਦਰ ਨਿਰਗੁਣ ਵੜ, ਆਪਣਾ ਮੁਖ ਛਪਾਈਆ। ਨਿਰਗੁਣ ਅੰਤਰ ਰਿਆ ਪੜ, ਆਪਣਾ ਰਾਗ ਸੁਣਾਈਆ। ਸਰਗੁਣ ਸਕੇ ਨਾ ਕੋਇ ਫੜ, ਨੇਤਰ ਨਜ਼ਰ ਕੋਇ ਨਾ ਆਈਆ। ਸੱਚ ਮਹੱਲੇ ਬੈਠਾ ਚੜ੍ਹ, ਸੱਚ ਸਿੰਘਾਸਨ ਸੋਭਾ ਪਾਈਆ। ਆਪਣੀ ਕਰਨੀ ਆਪੇ ਕਰ, ਕਰਤਾ ਪੁਰਖ ਖੇਲ ਕਰਾਈਆ। ਨਾ ਜਨਮੇ ਨਾ ਜਾਏ ਮਰ, ਮਰਨ ਜਨਮ ਵਿੱਚ ਨਾ ਆਈਆ।
ਕਿਉਂਕਿ ਜੋ ਅਕਾਲ ਪੁਰਖ ਨਿਰਗੁਣ ਧਾਰ ਹੈ, ਨਿਰਗੁਣ ਜੋਤ ਹੈ, ਉਹ ਕਦੇ ਮਰਨ ਜੰਮਣ ਦੇ ਵਿੱਚ ਨਹੀਂ ਆਉਂਦੀ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਆਤਮ ਪਰਮਾਤਮ ਆਪਣੀ ਵੰਡ ਵੰਡਾਈਆ।
ਇਸੇ ਤਰ੍ਹਾਂ ਸੱਚੇ ਪਾਤਸ਼ਾਹ ਜੀ ਨੇ 19 ਭਾਦੋਂ ਸ਼ਹਿਨਸ਼ਾਹੀ ਸੰਮਤ 1 ਸਵਾਮੀ ਪਰਮਾਨੰਦ ਕਾਨਪੁਰੀ ਦੇ ਨਾਲ ਕਪੂਰਥਲਾ ਵਿੱਚ ਬਚਨ ਹੋਏ। ਆਓ ਬੜੇ ਪਿਆਰ ਨਾਲ ਪੜ੍ਹੀਏ, ਸੁਣੀਏ।
ਨਾ ਸੂਰੀਆ ਹੋ ਨਾ ਸ਼ੀਸ਼ਾ, ਪ੍ਰਤੀਬਿੰਬ ਨਜ਼ਰ ਕੋਇ ਨਾ ਆਈਆ। ਕਿਸ ਬਿਧ ਨਜ਼ਰ ਆਵੇ ਓ ਜਗਦੀਸ਼ਾ, ਜੋ ਮੈਂ ਰੂਪ ਰਿਆ ਜਣਾਈਆ। ਜਿਸ ਨੇ ਲੱਖ 84 ਜੀਵ ਜੰਤ ਪ੍ਰਗਟ ਕੀਤਾ, ਵਿਸ਼ਨ ਬ੍ਰਹਮਾ ਸ਼ਿਵ ਲਿਆ ਉਪਾਈਆ। ਜਿਸ ਦਾ ਧਾਮ ਅਣਡੀਠਾ, ਹੱਕ ਮਕਾਮੇ ਸੋਭਾ ਪਾਈਆ।
ਜਿਸ ਦਾ ਧਾਮ ਕਿਹੜਾ? ਅਣਡੀਠਾ। ਅਣਡੀਠਾ ਕਹਿੰਦਾ ਜਿਹੜਾ ਵੇਖਿਆ ਨਹੀਂ ਜਾ ਸਕਦਾ। ਔਰ ਉਹ ਨਿਰਗੁਣ ਨਿਰਵੈਰ ਨਿਰੰਕਾਰ ਦਾ।
ਜਿਸ ਦੀ ਸ਼ਾਸਤਰ ਸਿਮਰਤ ਵੇਦ ਪੁਰਾਨ ਸਿਫਤ ਕਰੇ ਗੀਤਾ, ਬ੍ਰਹਮ ਦੈ ਵਡਿਆਈਆ। ਜੋ ਨਾ ਮਰਿਆ ਨਾ ਜੀਤਾ, ਜੀਵਨ ਮੁਕਤ ਨਾ ਕੋਇ ਕਰਾਈਆ। ਨਾ ਠੰਡਾ ਨਾ ਤੱਤਾ ਨਾ ਸੀਤਾ, ਅਗਨੀ ਅੱਗ ਨਾ ਕੋਇ ਤਾਈਆ। ਜੋ ਨਾ ਹਸਤ ਨਾ ਕੀਟਾ, ਰੂਪ ਰੰਗ ਨਾ ਕੋਇ ਵਖਾਈਆ। ਜਿੱਥੇ ਉਸ ਦੀ ਕਿੱਥੇ ਲੱਗੇ ਪ੍ਰੀਤਾ, ਪ੍ਰੀਤਮ ਹੋ ਕੇ ਮਿਲੇ ਚਾਈਂ ਚਾਈਆਂ। ਜਿਸ ਦਾ ਮਿਲਣ ਵਾਲਾ ਹਰਫਾਂ ਵਾਲਾ ਨਹੀਂ ਵਸੀਕਾ, ਕਲਮ ਸ਼ਾਹੀ ਵੰਡ ਨਾ ਕੋਇ ਵੰਡਾਈਆ। ਜਿਸ ਦੀ ਬੁੱਧੀ ਦੱਸਣ ਵਾਲੀ ਨਹੀਂ ਕੋਈ ਤਰਤੀਬਾ, ਵਿਕਾਸ ਸਕੇ ਨਾ ਕੋਈ ਸਮਝਾਈਆ। ਜਿਸ ਦੀ ਖੇਲ ਅਜਬ ਅਜੀਬਾ, ਬੇਅੰਤ ਬੇਅੰਤ ਅਖਵਾਈਆ। ਜਿਸ ਦਾ ਨਾ ਕੋਈ ਨਾਮ, ਨਾ ਕਲਮਾ, ਨਾ ਹਦੀਸਾ, ਜੋ ਹਜ਼ਰਤਾਂ ਤੋਂ ਕਰੇ ਪੜ੍ਹਾਈਆ। ਜਿਸ ਦਾ ਕਾਲ ਕਦੇ ਨਾ ਬੀਤਾ, ਜਗ ਸਮਝ ਕਿਸੇ ਨਾ ਆਈਆ।
ਕਿਉਂਕਿ ਉਹ ਅਕਾਲ ਪੁਰਖ ਆ, ਉਹਦਾ ਕਾਲ ਕੋਈ ਬੀਤਦਾ ਨਹੀਂ, ਕਿਉਂ ਹਰ ਵੇਲੇ ਮੌਜੂਦ ਰਹਿੰਦਾ, ਜੋ ਪਾਸਟ ਵਿੱਚ ਵੀ, ਪ੍ਰੈਜ਼ੈਂਟ ਵਿੱਚ ਵੀ ਤੇ ਅੱਗੇ ਫਿਊਚਰ ਵਿੱਚ ਵੀ ਉਹਨੇ ਰਹਿਣਾ।
ਜਿਸ ਨੇ ਆਪਣਾ ਆਪ ਸਭ ਕੁਛ ਕੀਤਾ, ਕਰਨੀ ਦਾ ਕਰਤਾ ਇੱਕ ਹੋ ਜਾਈਆ। ਜੋ ਸਦਾ ਰਹੇ ਅਤੀਤਾ, ਤ੍ਰੈ ਗੁਣ ਬੰਧਨ ਨਾ ਕੋਇ ਪਾਈਆ।
ਉਹ ਤ੍ਰੈ ਗੁਣ ਬੰਧਨਾਂ ਤੋਂ ਮੁਕਤ ਹੁੰਦਾ, ਤ੍ਰੈ ਗੁਣ ਰਜੋ ਤਮੋ ਸਤੋ ਦੇ ਵਿੱਚ ਨਹੀਂ ਆਉਂਦਾ।
ਜੋ ਗੁਪਤ ਯਾਰ ਵਸੇ ਭੀਤਰ ਪੀਤਾ, ਸਮੁੰਦ ਸਾਗਰ ਜਿਮੀ ਅਸਮਾਨ, ਬ੍ਰਹਮੰਡ ਖੰਡ ਪੁਰੀ ਲੋਅ ਆਕਾਸ਼ ਪਤਾਲ, ਅੰਡਜ ਜੇਰਜ ਉਤਭਜ ਸੇਤਜ ਖਾਣੀ ਬਾਣੀ ਸਰਬ ਰਿਆ ਸਮਾਈਆ।
ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਸਾਰੇ ਘਟਾ ਘਟ ਦੇ ਵਿੱਚ, ਸਾਰੇ ਜੀਵਾਂ ਵਿੱਚ ਸਮਾਇਆ ਹੋਇਆ।
ਜੋ ਸਭ ਦੀ ਪਰਖਣ ਹਾਰਾ ਨੀਤਾ, ਘਟ ਘਟ ਅੰਦਰ ਵੇਖ ਵਖਾਈਆ। ਸੋ ਜੋਤ ਸਰੂਪ ਬਿਨ ਰੰਗ ਰੂਪ, ਸੱਚ ਸੁਆਮੀ ਸਤ ਰੂਪ, ਵਸਣ ਹਾਰਾ ਦਿਸ਼ਾ ਕੂਟਾ। ਕਿਹੜੀ ਕੁਟੀਆ ਅੰਦਰ ਬਹਿ ਕੇ ਆਸਣ ਲਾਈਆ।
ਜਿੱਥੇ ਸੂਰਜ ਚੰਦ ਸ਼ੀਸ਼ੇ ਦਾ ਹੋਵੇ ਨਾ ਕੋਈ ਵਿਕਾਸ, ਪਾਸਾ ਸਕੇ ਨਾ ਕੋਈ ਬਦਲਾਈਆ। ਨਾ ਕੋਈ ਦਿਵਸ ਨਾ ਕੋਈ ਰਾਤ, ਘੜੀ ਪਲ ਵੰਡ ਨਾ ਕੋਈ ਵੰਡਾਈਆ। ਨਾ ਕੋਈ ਸਾਧੂਆਂ ਵਾਲੀ ਜਮਾਤ, ਵਿਗਿਆਨ ਸਕੇ ਨਾ ਕੋਈ ਦ੍ਰਿੜਾਈਆ। ਕੋਈ ਵੀ ਸਾਇੰਸ ਵਿਗਿਆਨ ਜਿਹੜੀ ਉਹਨੂੰ ਦੱਸ ਨਹੀਂ ਸਕਦੀ। ਨਾ ਕੋਈ ਲੇਖਾ ਨਾ ਹਿਸਾਬ, ਨਾ ਕਿਤਾਬ ਕੋਈ ਪੜ੍ਹਾਈਆ। ਜਿੱਥੇ ਇੱਕੋ ਇੱਕ ਪ੍ਰਤਾਪ, ਨਾ ਕੋਈ ਰਸਨਾ ਨਾ ਕੋਈ ਜਾਪ, ਨਾ ਕੋਈ ਪੁੰਨ ਨਾ ਕੋਈ ਪਾਪ, ਨਾ ਕੋਈ ਪਿਤਾ ਨਾ ਕੋਈ ਮਾਤ, ਨਾ ਕੋਈ ਸੱਜਣ ਨਾ ਕੋਈ ਸਾਕ, ਨਾ ਕੋਈ ਮੰਦਰ ਨਾ ਕੋਈ ਤਾਕ, ਨਾ ਕੋਈ ਪੰਜ ਤੱਤ ਮਾਟੀ ਪੁਤਲਾ ਦਿਸੇ ਖਾਕ, ਨਾ ਕੋਈ ਸਵਾਲ ਨਾ ਕੋਈ ਜਵਾਬ, ਨਾ ਕੋਈ ਮਿੱਤਰ ਨਾ ਮਹਿਬਾਬ, ਨਾ ਕੋਈ ਤਾਰ ਸਤਾਰ ਵਜਾਏ ਰਬਾਬ। ਸੱਚ ਸੰਦੇਸ਼ਾ ਨਰ ਨਰੇਸ਼ਾ, ਨਿਰਵੈਰ ਹੋ ਕੇ ਨਿਰਾਕਾਰ ਆਪ ਸੁਣਾਈਆ। ਜਿਸ ਵੇਲੇ ਸੀਸਾ ਚੰਦ ਸੂਰਜ ਸੂਰੀਆ ਦਾ ਉਦੇ ਹੋਏ ਪ੍ਰਕਾਸ਼, ਗਗਨ ਮੰਡਲ ਮੰਡਪ ਨਜ਼ਰ ਕੋਈ ਨਾ ਆਈਆ। ਜਿਸ ਦਾ ਨਾ ਕੋਈ ਮਾਈ ਨਾ ਕੋਈ ਬਾਪ, ਜਣੇਂਦੀ ਰੂਪ ਨਾ ਕੋਈ ਵਟਾਈਆ। ਮਹਾਤਮਾ ਜੀ, ਅਸੀਂ ਉਸ ਦੀ ਪੁੱਛਦੇ ਬਾਤ, ਜੋ ਗੱਲਾਂ ਬਾਤਾਂ ਵਿੱਚੋਂ ਬਾਹਰ ਡੇਰਾ ਲਾਈਆ। ਇੱਥੇ ਹੁਣ ਮਹਾਤਮਾ ਜੀ ਕੀ ਦੱਸਣਗੇ? ਕਿਸੇ ਵੀ ਮਹਾਤਮਾ ਦੀ, ਗੁਰੂ ਪੀਰ ਦੀ ਗੱਲ ਜਿਹੜੀ ਉਹ ਅਕਾਲ ਪੁਰਖ ਦੇ ਸਾਹਮਣੇ ਨਹੀਂ ਚੱਲਦੀ। ਸੋ ਹਰ ਬਾਣੀ ਤਾਂ ਬਹੁਤ ਲੰਬੀ ਅੱਗੇ, ਬਾਕੀ ਫਿਰ ਸਮਾਂ ਹੋਇਆ ਜਦੋਂ ਫਿਰ ਆਪਾਂ ਸਾਂਝੀ ਕਰਾਂਗੇ। ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਕੋਈ ਗਲਤ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸਾਰੀ ਸੰਗਤ ਪਾਸੋਂ, ਸੱਚੇ ਪਾਤਸ਼ਾਹੀ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।